ਸਿੰਘ ਸਾਹਿਬ ਕਹਿੰਦੇ ਆਰੇ ਪੱਲ ਸਿੱਖ ਕਮ ਕਹਿ ਰਹੀ ਹੈ ਕਿ ਅਕਾਲ ਤਖਤ ਇੱਕ ਮਹਾਨ ਹੈ ਪਰ ਹੁਣ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਮਹਾਨ ਹੈ ਤੇ ਜੋ ਵੀ ਉਹ ਕਹੇ ਵੀ ਅਸੀਂ ਹੀ ਤਖਤਾਂ ਦੇ ਜਿਹੜੇ ਸਿੰਘ ਸਾਹਿਬ ਲਗਾ ਸਕਦੇ ਹਾਂ ਹਟਾ ਸਕਦੇ ਹਾਂ ਦੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਾਡੀ ਚੁਣੀ ਹੋਈ ਸੰਸਥਾ ਹੈ ਸੰਕਤ ਦੇ ਚੁਣੇ ਹੋਏ ਜਿਹੜੇ ਨੁਮਾਇਦੇ ਨੇ ਉਹ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪੋ ਆਪਣੇ ਹੱਕਿਆਂ ਦੀ ਨੁਮਾਇੰਤੀ ਕਰਦੇ ਨੇ ਹਰ ਇੱਕ ਦਾ ਆਪੋ ਆਪਣਾ ਅਧਿਕਾਰ ਖੇਤਰ ਹੈ ਪਰ ਪੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਤਰਕਮੇਟੀ ਵੱਲੋਂ ਜੋ ਸਾਡੀ ਸਰਹੈਸ਼ ਜਾ ਕੇ ਉਹਨਾਂ ਨੇ ਕਿਹਾ ਤੇ ਔਰ ਉਹਨਾਂ ਨੇ ਆਪਣੀ ਪੱਤਰਕਾਰ ਜਿਹੜਾ ਉਹ ਸੀ ਮਿਲਣੀ ਸੀ ਕਿ ਪ੍ਰੈਸ ਕਾਨਫਰੰਸ ਉਹਦੇ ਵਿੱਚ ਇਹ ਗੱਲ ਕਹੀ ਹੈ ਤੇ ਸਿੰਘ ਸਹਿਬਾਨ ਨੂੰ ਜਿਹੜੀ ਉਹ ਪੋਸਟ ਜਿਹੜੀ ਹੈ ਉਹ ਨਹੀਂ ਸਪਉਣੀ ਚਾਹੀਦੀ ਮੈਂ ਕੇਵਲ ਆਪਣੇ ਯਾਨੀ ਹਰ ਕਿਸੇ ਨੂੰ ਹੋਰਾਂ ਦੇ ਹੱਕ ਵਿੱਚ ਆਪਣੇ ਜੋ ਦਿਲ ਦੇ ਵੱਲ ਬਲੇ ਸੀ ਉਹ ਆਪਣੇ ਪੋਸਟ ਰਾਇਨ ਸਾਂਝੇ ਕੀਤੇ ਨੇ ਮੈਂ ਕੋਈ ਸ਼੍ਰੋਮਣਗੁਰ ਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ ਫੇਸਬੁੱਕ ਅਕਾਊਂਟ ਹੈ ਉੱਤੇ ਪੋਸਟਪਾਸ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਦਸ਼ਾ ਸੀ ਮੈਂ ਉਹ ਵਰਣਨ ਕੀਤੀ ਸਿੰਘ ਸਾਹਿਬ ਜੀ ਸਾਹਿਬ ਨੇ ਕੱਲ ਇੱਕ ਜੈਕਟਿਵ ਨੇ ਜਿੱਥੇ ਦਾਦਾ ਤੇ ਉਂਗਲ ਚੁੱਕੀ ਇਹਨੂੰ ਕਿੱਸਾ ਦੇ ਦੇਓ ਕਿ ਆਰੇ ਕਿ ਸਾਡੇ ਮਲਾਜ਼ਮ ਹੈ ਅਸੀਂ ਇਹ ਕਰਾਂਗੇ ਉਸਦਾ ਅਸੀਂ ਹਟਾਸਦੇ ਸੀ ਲਗਾ ਸਕਦੇ ਦੇਖੋ ਮੈਂ ਬੇਨਤੀ ਕਰਾ ਕਿ तकरीबन ਦੁਨੀਆ ਭਰ ਵਿੱਚ ਵਾਸਤੇ ਸੀ ਜਿਹੜੇ ਨੇ ਉਸ ਜੀ ਅਕਾਲ ਤਖਸਾਲ ਵਰ ਦੇਖਦੇ ਨੇ ਅਕਾਲ ਤਖਸਾਲ ਕੋ ਕੋਈ ਫੈਸਲੇ ਵਾਲ ਦੇਖਦੇ ਨੇ ਔਰ ਕੱਲ ਸ਼੍ਰੋਮ ਗੁਰੂ ਦੁਆਰਾ ਪ੍ਰਬੰਧ ਕਮੇਟੀ ਵੱਲੋਂ ਦਾਸ ਦੇ ਕੋਲ ਵੀ ਆ ਕੇ ਗੱਲ ਪਈ ਗਈ ਕਿ ਤੁਹਾਡਾ ਤਰਕ ਜਿਹੜਾ ਉਹ ਇੰਨਾ ਤੋਂ ਹੈ ਔਰ ਮੈਂ ਤਾਂ ਸਾਂਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ ਪਰ ਕੱਲ ਪਤਾ ਲੱਗਾ ਮੈਨੂੰ ਕਿ ਨਹੀਂ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੇ ਦੇ ਚਾਰ ਦੁਆਰ ਹੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਔਰ ਇਹ ਜਿਹੜਾ ਕਾਲ ਸੁਨੇਹਾ ਸੀਗਾ ਇਹ ਸ਼੍ਰੋਮਣ ਗੁਰਦੁਆਰਾ ਪ੍ਰਬੰਧਕ ਇਹ ਸਭ ਲੱਗਦਾ ਨਹੀਂ ਕਿ 2 ਦਸੰਬਰ ਤੋਂ ਬਾਅਦ ਜਿਹੜਾ ਸਾਰਾ ਕੁਝ ਡਰਾਮਾ ਇਹ ਇੱਕ ਪਰਿਵਾਰ ਨੂੰ ਬਚਾਉਣ ਦੀ ਕੀਤਾ ਜਾ ਰਿਹਾ ਹੈ ਇਹ ਤੋਂ ਮੈਂ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਕੇਤਰੀ ਪਾਰਟੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਿੱਖਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਡੀ ਇਤਾਂ ਦੀ ਸੰਸਥਾ ਹੈ ਔਰ ਸ਼ਹੀਦਾਂ ਦੇ ਸਿਰਾਂ ਤੇ ਜਿਵੇਂ ਕੱਲ ਪਰਸੋਂ ਕੱਲ 21 ਫਰਵਰੀ ਨੂੰ ਨਰਕਾਣਾ ਸਾਹਿਬ ਦਾ ਸ਼ਾਕਾ ਵਾਪਰਿਆ ਸੀ ਔਰ ਨਰਕਾਣਾ ਸਾਹਿਬ ਦੇ ਸ਼ਹੀਦਾਂ ਦੀ ਚਿਖਾ ਦੇ ਚਾਨਣ ਵਿੱਚ ਬਹਿ ਕੇ ਜਿਹੜੇ ਸ਼੍ਰੋਮਣੀ ਕਮੇਟੀ ਦਾ ਵਧਾਨ ਹੈ ਉਹ ਲਿਖਿਆ ਗਿਆ ਸੀ ਔਰ ਸਾਨੂੰ ਇਸ ਸੰਸਥਾ ਨੂੰ ਹਰ ਕੀਮਤ ਤੇ ਬਚਾ ਕੇ ਰੱਖਣਾ ਚਾਹੀਦਾ ਹੈ ਇਹਦੇ ਵਿਾਰ ਵਿੱਚ ਕਿਸੇ ਪ੍ਰਕਾਰ ਦੀ ਕੋ ਕੰਦੇ ਨਹੀਂ ਆਉਣੀ ਚਾਹੀਦੀ ਸਿੰਘ ਸਰ ਜੀਸੁਰਾ ਸਿੰਘ ਸਾਹਿਬ ਤੇ ਜਿੱਥੇ ਜ਼ਿਆਦਾ ਤੇ ਲੋਕ ਲਗਾਤਾਰ ਗੱਲ ਕਰ ਰਿਹਾ ਸਿੱਖੋਂ ਕਾਫੀ ਦੁਖਦਾਈ ਤੇ ਹੈ ਕਿ ਉਹਨਾਂ ਦੇ ਮਾਨ ਸਨਮਾਨ ਦੀ ਗੱਲ ਕੀ ਆਏ ਕਿਹੋ ਕਿਸਾ ਦੇ ਦੇ ਤੇ ਕੀ ਸੰਦੇਹ ਦੀ ਨੰਗਾ ਫਿਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਹਰ ਪਦਵੀ ਦਾ ਹਰ ਬੰਦੇ ਦਾ ਹਰ ਵਹਿਕ ਨਿਮਿਤ ਜਿੱਤੇ ਵੀ ਕੋਈ ਛੋਟਾ ਵੱਡਾ ਵੀ ਕੰਮ ਕਰਦਾ ਤੁਸੀਂ ਹਲਾ ਕਰਦਾ ਹਰ ਬੰਦਾ ਆਪ ਕੋ ਆਪਣਾ ਜਿਹੜਾ ਸਨਮਾਨ ਹੈ ਉਹ ਭਾਵਦਾ ਔਰ ਉਹਦਾ ਇਹ ਹੱਕ ਹੈ ਕਿ ਮੈਨੂੰ ਸਨਮਾਨ ਮਿਲਣਾ ਚਾਹੀਦਾ ਹੈ ਔਰ ਹਰ ਪਰਜ ਦਾ ਸਨਮਾਨ ਕਰਨਾ ਸਾਡਾ ਸਭ ਦਾ ਇੱਕ ਇੱਕ ਦਾ ਇੱਕ ਇੱਕ ਪਰਜ ਕੱਲ ਪਰਥਕ ਇੱਕ ਕਾਟੂ ਹੋਇਆ ਸੀ ਇਥੇ ਇਹ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਉਹ ਸੰਗਤ ਰਾਹੀ ਹੋਣੀ ਚਾਹੀਦੀ ਹੈ ਤੇ ਦੇਖੋ ਇਹ ਵਿਧਾਨ ਬਣਿਆ ਹੋਇਆ ਹੈ ਇਹ ਆਪ ਐਵੇਂ ਨਹੀਂ ਕਰ ਸਕਦੇ ਕਿਉਂਕਿ ਇੱਕ ਵਿਧਾਨ ਹੈ 1925 ਐਕਟ ਬਣਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਉਹ ਉਹਦੇ ਅਰਸੇ ਹੁੰਦੀ ਹੈ ਕਿਹੜਾ ਫੈਸਲਾ ਜਦ ਜੀ ਨੇ ਇਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਜ ਇਹ ਜੱਥੇਦਾਰ ਕਿਸੇ ਵੀ ਜ ਸਿੰਘ ਸਾਹਿਬ ਨੂੰ ਲਗਾਨ ਤੇ ਹਟਾਉਣ ਦਾ ਅਧਿਕਾਰ ਸਾਡੇ ਕੋਲ ਹੈ ਸ਼ੁਰੂ ਜੇ ਕਮੇਟੀ ਕੋਲ ਬਿਲਕੁਲ ਕਿਸੇ ਨੂੰ ਵੀ ਚਾਹੇ ਉਹ ਦਰਬਾਰ ਸਾਹਿਬ ਆਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੇ ਤੇ ਲਾਉਣ ਦੇ ਜਿਹੜੇ ਅਡਾ ਅਧਿਕਾਰ ਖੇਤਰ ਹੈ ਇਹ 1925 ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਵੰਤਰ ਕਮੇਟੀ ਹੈ ਉਹਨੂੰ ਹੁੰਦਾ ਸਮਝੋ ਇਹ ਜਾਨੀ ਹਰ ਨੀਸਿੰਗ ਉੱਤੇ ਕਾਫੀ ਨੁਕਤਾ ਚੁੱਕੀ ਕੀਤੀ ਜਾ ਰਹੀ ਹੈ ਠੀਕ ਹੈ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ ਤੋਂ ਰੱਖਣਾ ਚਾਹੀਦਾ ਹੈ ਐਜੀਬੀਸੀ ਪ੍ਰਧਾਨ ਨੇ ਸੀਪੀ ਨੂੰ ਕਿਵੇਂ ਦੇਖਦੇ ਹੋ ਦੇਖੋ ਐਜੀਸੀ ਪ੍ਰਧਾਨ ਬਹੁਤ ਵਧੀਆ ਵਰਸੇਕ ਨੇਕ ਚੰਗੇ ਦੇਖ ਵਾਲੇ ਬੇਦਾਗ ਔਰ ਗੁਰਸੇਕ ਸਭ ਕੀ ਯਤਨ ਹੈ ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ ਫੇਸਬੁਕ ਤੋਂ ਕਾਉਂਟੇ ਜੋ ਪੋਸਟ ਪਾਈ ਗਈ ਸੀ ਜਾਨੀ ਹਰਦੀਪ ਸਿੰਘ ਦੇ ਹੱਥ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਖੂਨਦਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ ਉਸ ਤੋਂ ਅਸਤੀਫਾ ਦੇਣਾ ਪਰ ਮੈਂ ਕਹਿੰਦਾ ਕਿ ਜੇਕਰ ਉਹ ਨਾ ਚੁੱਪ ਹੈ ਇਹ ਵੀ ਨਾ ਚੁੱਪ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਤੁਹਾਨੂੰ ਸਾਹਿਬ ਨੂੰ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਗਿਆ ਜਿਹੜਾ ਸੀਟ ਹੈ ਉਹਨੂੰ ਵਾਪਸ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਜਿਹੜੀ ਅਕਾਲ ਤੱਕ ਸਾਥੋਂ 2 ਦਸੰਬਰ ਨੂੰ ਲਈ ਗਈ ਹੈ ਸੱਤ ਮੈਂਬਰ ਕਮੇਟੀ ਬਣਾ ਕੇ ਉਹ ਵੀ ਆਪਣਾ ਨਰਤ ਪਰਸੰਧਿਆ ਹੋਇਆ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਸਿਆਸੀ ਹਾਲਤ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧੰਸੌਣ ਨੇ ਅਸਤੀਫਾ ਦਿੱਤਾ ਹੈ ਇਹ ਕਿਸੇ ਦਬਾਅ ਹੇ ਹੋ ਸਕਦਾ ਹੈ ਕਿਉਂਕਿ 3-4 ਮਹੀਨੇ ਤੋਂ ਕਾਫੀ ਹਰ ਤਰਫ ਤੋਂ ਇਹ ਪਰੇਸ਼ਾਨ ਚੱਲ ਰਿਹਾ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ ਸਿੰਘ ਸਾਹਿਬ ਜੀ ਸੱਤ ਮੈਂਬਰੀ ਕਮੇਟੀ ਨੇ ਭੱਤੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਛਿੱਕੇ ਡੰਗ ਕੇ ਕਾਲੀ ਦੇ ਲੋ ਸਾਰੇ ਕਹਿ ਰਹੇ ਆ ਕਿ ਅਸੀਂ ਆਪਣਾ ਕੰਮ ਕਰੂ ਤੇ ਆਪਣਾ ਕਰਦੇ ਆ ਮੈਂ ਉਹੇ ਗੱਲ ਪਹਿਲਾਂ ਕੀਤੀ ਐ ਕਿ ਆਪਣਾ ਸਰਦਾਰ ਅਜਨੂਕ ਕੰਮ ਸਭ ਸ਼ਾਨਗੋਦ ਮਾਰਾ ਪ੍ਰਬੰਧਕ ਨੇ ਪ੍ਰਧਾਨ ਨੇ ਉਹ ਅਕਾਲ ਤਖਤ ਸਾਹਿਬ ਕੋ ਜਿਹੜੀ ਸੇਵਾ ਤਸੀਲ ਤੋਂ ਪੰਜ ਸਿੰਘ ਸਰਦਾਰ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋੜੇ ਵਿੱਚ ਪਾਈ ਗਈ ਹੈ ਉਹ ਸਤਨਾਗਰ ਦੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸੰਭਧਿਆ ਹੋਇਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰ ਟਾੜੇ ਸੀਫੇ ਦੀ ਵੀ ਕਾਫੀ ਚਰਚਾ ਚੱਲਦੀ ਦੀ ਇਹਦੇ ਬਾਰੇ ਕੀ ਕਹਿਣਾ ਹੈ ਜਿਹੜਾ ਕੋਤਾ ਹੁਕਮ ਹੋਏਗਾ ਕੋਈ ਐਸਾ ਸਾਮਾ ਬਣਦਾ ਤੇ ਜੋ ਉਸਾ ਤੋ ਹੁਕਮ ਹੋਏਗਾ ਕੋਈ ਕੋਮ ਬੜੀ ਦੁਬਿਧਾ ਤੇਗੀ ਹੈ ਕਿ ਆਏ ਲੀਨ ਸਿੰਘ ਸਾਹਿਬਾਂ ਦੇ ਉੱਤੇ ਕੋਈ ਨਾ ਕੋਈ ਗੱਲਾ